ਹੜ੍ਹ ਪ੍ਰਭਾਵਿਤ ਪਿੰਡ ਰਮਦਾਸ ਹਲਕੇ ਦੇ ਘੱਗਰ ਜੱਟਾਂ ਤੇ ਪਾਸੀਆਂ 'ਚ ਅੱਜ ਵੀਰ ਚੋਣਿਆਂ ਤੋਂ, ਇੱਥੇ ਹਲਕਾ ਸ੍ਰੀ ਹਰਿਗੋਬਿੰਦਪੁਰ ਤੋਂ ਪਿੰਡ ਚੋਣਿਆਂ ਤੋਂ N R I ਭਰਾ, ਜਿਨ੍ਹਾਂ ਨੇ ਆਪ ਜਾ ਕੇ ਘਰ ਘਰ ਵੇਖੋ ਖਾਣ ਵਾਲੀ ਜੋ ਆਪਣੇ ਘਰ ਲੀਆਂ ਵਸਤਾਂ, ਡੰਗਰਾਂ ਵਾਸਤੇ ਫੀਡ, ਚੋਕਰ, ਇਦਾਂ ਹੀ ਵੀਰੋ ਵੇਖੋ ਇਹ ਵੀਹ ਤਰੀਕ ਨੂੰ ਆ ਨੌਵੇਂ ਮਹੀਨੇ ਦੀ ਨੂੰ ਕੱਲ ਦੇ ਕੇ ਆਏ ਆ ਵੀਰ। ਇਸਦਾ ਹੀ ਇਹਨਾਂ ਦੀ ਸੇਵਾ ਬਾਂਹ ਫੜ ਕੇ ਰੱਖੋ ਵੀਰੋ। N R I ਭਰਾਓ, ਇਦਾਂ ਹੀ ਆਪਣੇ ਪਿੰਡ ਆਪਣੇ ਭਰਾਵਾਂ ਨੂੰ ਭੇਜੋ। ਵੇਖੋ ਆ ਵੀਰ ਸਾਡੇ ਚੋਣਿਆਂ ਤੋਂ ਗਏ ਆ ਤੇ ਲੱਦੇ ਮੁੰਡੇ ਤੋਂ ਸ਼ਾਹ ਸਰਤਾਜ ਹੁਣੀ, ਇਹ ਸਾਰੇ ਹੀ ਟੀਮ ਹਰ ਵੇਲੇ ਸੇਵਾ 'ਚ ਤਤਪਰ ਰਹਿੰਦੇ ਆ। ਇਦਾਂ ਹੀ N R I ਭਰਾਵਾਂ ਨੂੰ ਬੇਨਤੀ ਆ ਕਿ ਆਪਣੇ ਹੱਥੀਂ ਸੇਵਾ ਭੇਜੋ, ਆਪਣੇ ਬੰਦਿਆਂ ਭਰਾਵਾਂ ਕੋਲ ਹੀ ਜਿਹੜੀ ਚੀਜ਼ ਦੀ ਗਾੜੀ ਲੋੜ ਆ ਉਹਨਾਂ ਨੂੰ ਦੇ ਕੇ ਆਓ। ਸਲੂਟ ਆ ਤੁਹਾਨੂੰ, ਤੁਸੀਂ ਸੇਵਾ ਕਰੋਗੇ ਤੇ ਬਾਬਾ ਨਾਨਕ ਤੁਹਾਨੂੰ ਡਬਲ ਭਾਗ ਲਾਉਣਗੇ, ਤੰਦਰੁਸਤੀਆਂ ਤੇ ਤਰੱਕੀਆਂ। ਵੇਖੋ ਡਾਲਰਾਂ ਦੀ ਬਰਸਾਤ ਹੋਊਗੀ ਜੇ ਤੁਸੀਂ ਲੋੜਵੰਦਾਂ ਦੀ ਬਾਹ ਫੜੋਗੇ, ਕਿਉਂਕਿ ਇਸ ਵੇਲੇ ਉਹ ਸਾਡੇ ਭਰਾ ਇਸ ਹੜ੍ਹ ਨੇ ਇੱਕ ਵਾਰੀ ਫਿਰ ਸਾਨੂੰ ਪੰਜਾਬ ਨੂੰ ਸੁੱਟਤਾ। ਪਹਿਲਾਂ ਬੜੇ ਡਾਊਨ ਸੀ ਤੇ ਹੁਣ ਫੇਰ ਕਰਤਾ ਮਹਾਰਾਜ।